ਮੈਂ ਇਸ ਵੀਡੀਓ ਦੇ ਵਿੱਚ ਹੀ ਸਾਰਾ ਖੁਲਾਸਾ ਕਰਕੇ ਤੁਹਾਨੂੰ ਦੱਸੂਗਾ ਕਿ ਕਿੰਨੀ ਸਫਾਈ ਨਾਲ ਇਹ ਬੰਦਾ ਝੂਠ ਬੋਲ ਰਿਹਾ।
ਅੱਜ ਤੱਕ ਨਾ ਤਾਂ ਕਿਸੇ ਤੋਂ ਸੇਵਾ ਹੱਥ ਅੱਡਿਆ ਕਿਸੇ ਅੱਗੇ, ਜਿਹੜਾ ਕੁਝ ਵੀ ਸੀਗਾ ਆਪਦੇ ਘਰੋਂ ਵੇਚ ਵੱਟ ਕੇ ਕਿਵੇਂ ਨਾ ਕਿਵੇਂ ਇਲਾਜ ਕਰਵਾਇਆ।
ਕਈ ਵਾਰ ਕੋਈ ਬੰਦਾ NRI ਨੂੰ ਫੋਨ ਕਰਕੇ ਕਹਿੰਦਾ ਕਿ ਮੇਰੇ ਕੋਲ ਤਾਂ ਭਾਈ ਲੱਖ ਰੁਪਏ ਮੰਗਿਆ ਡਾਕਟਰ ਨੇ, ਪਰ ਡਾਕਟਰ ਨੇ ਮੰਗਿਆ ਹੁੰਦਾ ਸਿਰਫ 10,000। ਮੈਂ ਘੰਟੇ 'ਚ ਤੁਹਾਡੇ ਘਰ ਪਹੁੰਚ ਰਿਹਾ, ਮੈਨੂੰ ਪ੍ਰੋਪਰ ਐਡਰੈਸ ਭੇਜਿਓ। ਮੈਨੂੰ ਚੈਨ ਨਹੀਂ ਆ ਰਿਹਾ, 4:12 ਹੋ ਗਏ ਨੇ। ਉਹ ਇੰਨਾ ਬਚੋ ਚੋਰਾਂ ਤੋਂ, ਔਰ ਰੱਬ ਕਰੇ ਮੇਰਾ ਐਂਡਲਾ ਦਿਨ ਹੋਵੇ ਜਿਸ ਦਿਨ ਅਸੀਂ ਕਿਸੇ ਦਾ ਦਾਨ ਗਲਤ ਜਗ੍ਹਾ ਲਵਾਈਏ। ਲੱਖ ਰੁਪਏ ਸਾਨੂੰ ਭੇਜਣ ਦੀ ਬਜਾਏ, ਉਹ ਮਰੀਜ਼ਾਂ ਨੂੰ ਭੇਜਣ ਦੀ ਬਜਾਏ, ਜਿਹਦਾ ਕਰਜ਼ਾ ਦੇਣਾ ਨਾ ਸ਼ਹਿਰ 'ਚ, 10-10 ਹਜ਼ਾਰ ਰੁਪਏ ਉਹਨਾਂ ਨੂੰ ਦੇ ਦੇ, ਉਹਨਾਂ ਦੀ ਮਿਹਨਤ ਦੀ ਕਮਾਈ ਹੈ। ਵੈਸੇ ਤਾਂ ਮੈਂ ਬਹੁਤ ਵੀਡੀਓਜ਼ ਪਾਈਆਂ ਨੇ ਕਿ ਫਰਾਡ ਤੋਂ ਬਚੋ, ਖਾਸ ਕਰ ਜਿਹੜਾ ਸਾਡੇ ਨਾਮ ਤੋਂ ਹੋ ਰਿਹਾ, Ek Zaria ਦੇ ਨਾਮ ਤੋਂ ਜਾਂ ਅਨਮੋਲ ਦੇ ਨਾਮ ਤੋਂ। ਤਕਰੀਬਨ 8 ਸਾਲ ਹੋ ਚੁੱਕੇ ਨੇ ਮੈਨੂੰ ਇਹ ਗੱਲਾਂ ਬੋਲਦੇ ਨੂੰ, ਪਰ ਫਿਰ ਵੀ ਚਲੋ ਸਮਾਜ 'ਚ ਦੋ ਪਹਿਲੂ ਹਮੇਸ਼ਾ ਹੀ ਚੱਲਦੇ ਨੇ, ਚੰਗਾ ਤੇ ਬੁਰਾ। ਨਾ ਚੰਗਿਆਈ ਖਤਮ ਹੋਣੀ ਹੈ ਤੇ ਮਾਫੀ ਚਾਹੁੰਦਾ ਇਹ ਕਹਿੰਦੇ ਹੋਏ ਵੀ ਕਿ ਬੁਰਾਈ ਵੀ ਕਦੀ ਨਹੀਂ ਖਤਮ ਹੋਣੀ। ਇਹ ਦੋਨੋਂ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ, ਪਰ ਅੱਛਾਈ ਵਾਲਿਆਂ ਨੂੰ ਆਪਣਾ ਝੰਡਾ ਚੱਕ ਕੇ ਰੱਖਣਾ ਚਾਹੀਦਾ, ਬੁਰਾਈ ਵਾਲਿਆਂ ਨੇ ਤਾਂ ਗਾਹ ਪਾਇਆ ਹੀ ਹੋਇਆ। ਆ ਜਿਹੜੀ ਮੈਂ ਹੁਣ ਗੱਲ ਤੁਹਾਨੂੰ ਦੱਸਣ ਜਾ ਰਿਹਾ, ਇਹ ਵੀਡੀਓ ਨੂੰ ਘਰ ਘਰ ਤੱਕ ਪਹੁੰਚਾਓ। ਇਹ ਅਸੀਂ ਤਾਂ ਕਹਿੰਦੇ ਹਾਂ ਕਿਉਂਕਿ ਮੇਰੇ ਕੋਲ ਵੱਡੇ ਵੱਡੇ ਬੋਰਡ ਲਵਾਉਣ ਨੂੰ ਪੈਸੇ ਨਹੀਂ ਹੈਗੇ ਕਿ ਮੈਂ ਗਲੀ ਗਲੀ ਦੇ ਬਾਹਰ ਬੋਰਡ ਲਵਾ ਦਾਂ। ਪਹਿਲੀ ਗੱਲ ਤਾਂ ਜਿੱਥੇ ਨਾਮ ਆ ਜਾਵੇ we do not accept money or things, English 'ਚ ਇਹਨੂੰ ਕਹਿੰਦੇ ਨੇ ਤੇ ਹਿੰਦੀ 'ਚ ਇਹਨੂੰ ਕਹਿੰਦੇ ਨੇ ਅਸੀਂ ਪੈਸੇ ਤੇ ਚੀਜ਼ਾਂ ਨਹੀਂ ਲੈਂਦੇ। ਦੂਜਾ, ਜਿੱਥੇ ਨਾਮ ਆ ਜਾਵੇ Ek Zaria, ਅਸੀਂ ਪੈਸੇ ਤੇ ਚੀਜ਼ਾਂ ਨਹੀਂ ਲੈਂਦੇ। ਜਿੱਥੇ ਆ ਜਾਵੇ Anmol Kwatra, ਅਸੀਂ ਪੈਸੇ ਤੇ ਚੀਜ਼ਾਂ ਨਹੀਂ ਲੈਂਦੇ। ਕਿਸੇ ਨੇ ਸੇਵਾ ਕਰਨੀ ਹੈ ਮੌਕੇ ਤੇ ਆਓ, ਆ ਕੇ ਸਿੱਧਾ ਮਰੀਜ਼ ਨੂੰ ਸੇਵਾ ਦੇ ਕੇ ਜਾਓ। ਪਰ ਚਲੋ ਫਿਰ ਵੀ ਮੈਨੂੰ ਲੱਗਦਾ ਕਿ ਚਲੋ ਕਈ ਲੋਕ ਇਸ ਚੀਜ਼ ਦੇ ਸ਼ਿਕਾਰ ਹੋ ਜਾਂਦੇ ਨੇ। ਮੇਰਾ ਨਾਮ ਲੈ ਕੇ, NGO ਦਾ ਨਾਮ ਲੈ ਕੇ ਕਈ ਲੋਕ ਪੈਸੇ ਮੰਗਦੇ ਨੇ, ਠੱਗਦੇ ਨੇ। ਸਾਡੇ ਕੋਲ ਇੱਕ ਨਵਾਂ ਕੇਸ ਆਇਆ, ਜਿਹੜਾ ਬੰਦਾ ਆਪਣੀ ਮਾਤਾ ਜੀ ਦੇ ਨਾਮ ਤੋਂ ਕਿਸੇ ਸਾਡੇ NRI ਕੋਲੋਂ ਪੈਸੇ ਮੰਗ ਰਿਹਾ। ਮੈਂ ਇਹ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ, ਹਰ ਬੰਦਾ ਦਾਨ ਕੱਢਦਾ, ਪਰ ਉਹ ਦਾਨ ਕਿਸ ਜਗ੍ਹਾ ਜਾਂਦਾ ਇਹਦਾ ਵੀ ਧਿਆਨ ਅਸੀਂ ਰੱਖਣਾ। ਦਾਨ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ, ਜਦੋਂ ਵੀ ਦਾਨ ਕਰਨਾ ਚੈੱਕ ਕਰੋ ਕਿ ਕਿਹਨੂੰ ਲੋੜ ਹੈ, ਸਬੂਤ ਲਓ। ਵਿਸ਼ਵਾਸ ਦਾ ਜ਼ਮਾਨਾ ਨਹੀਂ ਹੈ, ਇਹ ਸਤਯੁਗ ਨਹੀਂ ਹੈ। ਸਤਯੁਗ 'ਚ ਹੁੰਦਾ ਸੀ ਪ੍ਰਭੂ ਰਾਮ ਵੇਲੇ ਕਿ ਭਾਈ ਲੋਕ ਜ਼ੁਬਾਨ ਦੀ ਕੀਮਤ ਕਰਦੇ ਸੀ। ਜੇ ਬੰਦਾ ਕੋਈ ਕਹਿੰਦਾ ਸੀ ਮੈਂ ਪ੍ਰੋਬਲਮ 'ਚ ਹਾਂ ਤਾਂ ਲੋਕ ਮੰਨਦੇ ਸੀ ਤੇ ਉਹਦੀ ਹੈਲਪ ਕਰਦੇ ਸੀ। ਪਰ ਅੱਜ ਉਹ ਜ਼ਮਾਨਾ ਨਹੀਂ ਹੈ, ਅੱਜ ਕਲਯੁਗ ਹੈ। ਕਲਯੁਗ ਦੀ ਸ਼ੁਰੂਆਤ ਹੋਈ ਹੈ, ਇਹਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ। ਸਭ ਤੋਂ ਵੱਡੇ ਲੋਕ ਸਕੇ ਨੇ ਪੈਸੇ, ਪੈਸਾ। ਇੱਦਾਂ ਇੱਦਾਂ ਦੇ ਕੇਸ ਸਾਡੇ ਕੋਲ ਨੇ ਜਿਹਦੇ 'ਚ ਲੋਕ ਰੋਂਦੇ ਨੇ, ਕੁਰਲਾਉਂਦੇ ਨੇ ਕਿ ਭਾਈ ਸਾਡਾ ਡੈਥ ਹੋ ਗਈ, ਪੈਸੇ ਦੇ ਦਿਓ। ਕੋਈ ਡੈਥ ਨਹੀਂ ਹੋਈ ਹੁੰਦੀ। ਇਹ ਜਿਹੜਾ ਬੰਦਾ ਇਹ ਫਰੀਦਕੋਟ ਦਾ ਰਹਿਣ ਵਾਲਾ, ਇਹ ਪੈਸੇ ਮੰਗ ਰਿਹਾ ਸਾਡੇ ਕਿਸੇ NRI ਕੋਲੋਂ ਕਿ ਮੈਂ ਆਪਣੀ ਮਾਂ ਦਾ ਸੰਸਕਾਰ ਕਰਾਉਣਾ ਆ। ਤੁਹਾਡੇ ਮੂਹਰੇ ਮੈਂ ਹੁਣ ਫੋਨ ਕਰਕੇ ਸਾਰਾ ਖੁਲਾਸਾ ਕਰੂੰਗਾ। ਤੁਸੀਂ ਇਸ ਵੀਡੀਓ ਨੂੰ ਘਰ ਘਰ ਪਹੁੰਚਾਓ। ਜੇ ਕਿਸੇ ਵੀ NRI ਨੂੰ ਕੋਈ ਵੀ ਫੋਨ ਆਉਂਦਾ ਕਿ ਭਾਈ ਮੇਰੀ ਮਾਂ ਬਿਮਾਰ ਹੈ, ਮੇਰਾ ਬੱਚਾ ਬਿਮਾਰ ਹੈ, ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਸਾਡੀ NGO ਨੂੰ ਕੇਸ ਦੇ ਦੇਣਾ। ਤੁਸੀਂ ਸਾਨੂੰ ਕਹਿਣਾ ਕਿ ਭਾਈ ਇਹ ਮੇਰੇ ਪਿੰਡ ਦਾ ਇਹ ਮਰੀਜ਼ ਹੈ, ਇਹਨੂੰ ਵੈਰੀਫਾਈ ਕਰਕੇ ਤੁਸੀਂ ਦੇ ਦਿਓ। ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਉਹ ਕੇਸ ਵੈਰੀਫਾਈ ਕਰਕੇ ਦੇਵਾਂਗੇ। ਅਸੀਂ ਉਹਦੇ ਘਰ ਦੀ ਇਨਕੁਆਇਰੀ ਕਰਾਂਗੇ, ਉਹ ਬੰਦੇ ਨੂੰ ਮੈਂ ਪਰਸਨਲੀ ਮਿਲੂੰਗਾ, ਆਪਣੇ ਕੋਲ ਮਿਲਣ ਵਾਸਤੇ ਬੁਲਾਊਂਗਾ। ਜੇ ਉਹ ਬੰਦਾ ਜੈਨੂਅਨ ਨਿਕਲਿਆ, ਤੁਸੀਂ ਉਹਦੀ ਸੇਵਾ ਉਹਦੇ ਸਿੱਧੇ ਖਾਤੇ 'ਚ ਪਾ ਦਿਓ। ਮੈਨੂੰ ਵੀ ਪੈਸੇ ਭੇਜਣ ਦੀ ਕੋਈ ਲੋੜ ਨਹੀਂ, ਨਾ ਮੇਰੇ ਕੋਲ ਸਿਰਫ ਕੇਸ ਵੈਰੀਫਾਈ ਕਰਾ ਲਓ। ਇੱਕ ਤਰ੍ਹਾਂ ਦੀ ਕਹਿ ਲਓ ਕਿ Ek Zaria ਫਾਊਂਡੇਸ਼ਨ ਸਾਡੀ ਇਨਵੈਸਟੀਗੇਸ਼ਨ ਟੀਮ ਹੈ ਤੁਹਾਡੇ ਵਾਸਤੇ, ਜਿਹੜੇ ਲੋਕ ਦਾਨ ਦੇਣਾ ਚਾਹੁੰਦੇ ਨੇ।
ਕਿਉਂਕਿ ਸਾਡਾ ਤਜਰਬਾ ਜ਼ਿੰਦਗੀ ਦੇ ਵਿੱਚ, ਚਲੋ ਗੁਰੂ ਮਹਾਰਾਜ ਦੀ ਕਿਰਪਾ ਹੈ, ਕੋਈ ਅਸੀਂ ਬਹੁਤ ਵੱਡੀ ਪੜ੍ਹਾਈਆਂ ਨਹੀਂ ਕਰ ਲਈਆਂ, ਇਹ ਗੁਰੂ ਮਹਾਰਾਜ ਨੇ ਸਾਨੂੰ ਤਾਕਤ ਬਖਸ਼ੀ ਹੈ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਕਿੱਥੇ ਦੀ ਗੱਲ ਕਰ ਰਿਹਾ। ਸਾਡੀ ਟੀਮ ਦਾ ਤਜਰਬਾ ਹੈ। ਤਾਂ ਆਹ ਬੰਦਾ, ਕੀ ਸ਼ੁਭ ਨਾਮ ਬਾਈ ਇਹਦਾ? ਮੈਂ ਪੁੱਛਦਾ।
ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ। ਦੇਖੋ ਬਾਈ ਜੀ ਨੇ ਕਿੰਨੀ ਵਧੀਆ ਭਜਨ ਲਾਇਆ ਹੋਇਆ ਤੇ ਹਰਕਤਾਂ ਇੱਦਾਂ ਦੀਆਂ ਨੇ ਕਿ ਜਿਹੜੀਆਂ ਸਮਝੋਂ ਬਾਹਰ ਨੇ। ਤਾਂ ਬਾਈ ਜੀ ਫੋਨ ਚੱਕਦੇ ਨੇ, ਮੈਂ ਤੁਹਾਨੂੰ ਸਾਰਾ ਸੁਣਾਉਣਾ ਕਿ ਕਿੱਦਾਂ ਇਹ ਫਰਾਡ ਚੱਲਦਾ ਹੈ, ਕੀ ਹਿਸਾਬ ਕਿਤਾਬ ਹੈ ਸਾਰਾ ਡਿਟੇਲ ਦੇ ਵਿੱਚ। ਫੋਨ ਤਾਂ ਫਿਲਹਾਲ ਹੁਣ ਤੱਕ ਤਾਂ ਮੇਰੇ ਨਹੀਂ ਚੱਕ ਰਹੇ, ਜੇ ਫੋਨ ਚੱਕਦੇ ਨੇ ਤਾਂ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਲੋਕ ਬਹੁਤ ਹੱਦ ਤੱਕ ਗਿਰ ਰਹੇ ਨੇ ਇਹ ਪੈਸੇ ਖਾਣ ਦੇ ਲਈ, ਪੈਸੇ ਮੰਗ। ਚੱਕ ਲਿਆ। ਹੈਲੋ
ਕੌਣ ਜੀ?
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੌਣ ਜੀ?
ਬਾਈ ਜੀ ਮੈਂ Anmol Kwatra ਬੋਲ ਰਿਹਾ।
ਓ ਵੀਰੇ ਸਤਿ ਸ਼੍ਰੀ ਅਕਾਲ। ਵੀਰ ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਹਾਏ ਓਏ ਮੇਰਾ ਰੱਬਾ, ਮੇਰਾ ਵੀਰ ਨੇ ਫੋਨ ਲਾਇਆ।
ਵਾਹਿਗੁਰੂ। ਨਹੀਂ ਨਹੀਂ ਮਹਾਰਾਜ, ਪੀਰ ਪੀਰ ਹੀ, ਅਸੀਂ ਤਾਂ ਨੌਕਰ ਬੰਦੇ ਹਾਂ। ਮੈਨੂੰ ਹੁਕਮ ਲਾਓ ਮੇਰੀ ਸਰਕਾਰ, ਹੋਇਆ ਕੀ ਤੁਹਾਡੇ ਨਾਲ?
ਨਾ ਨਾ ਤੂੰ ਤਾਂ ਮੇਰੀ ਵੀਰ, ਮੇਰੇ ਮੰਮਾ ਦਾ ਕਿਡਨੀ ਟ੍ਰਾਂਸਪਲਾਂਟ ਕਰਵਾਈ ਸੀਗੀ, ਮੇਰੇ ਬ੍ਰਦਰ ਨੂੰ ਕਿਡਨੀ ਦਿੱਤੀ ਸੀਗੀ। ਮੇਰੇ ਬ੍ਰਦਰ ਦੀਆਂ ਕਿਡਨੀਆਂ ਡੈਮੇਜ ਹੋ ਗਈਆਂ ਸੀਗੀਆਂ।
ਨਹੀਂ, ਤੁਹਾਡੀ ਮਦਰ ਨੇ ਤੁਹਾਡੇ ਬ੍ਰਦਰ ਨੂੰ ਕਿਡਨੀ ਦਿੱਤੀ ਸੀ?
ਕਿਡਨੀ ਦਿੱਤੀ ਸੀਗੀ।
ਇਹ ਕਿੱਥੋਂ ਹੋਇਆ ਸੀ ਬ੍ਰਦਰ ਟ੍ਰਾਂਸਪਲਾਂਟ?
ਇਹ ਚੰਡੀਗੜ੍ਹ PGI ਚੋਂ ਕਰਵਾਇਆ ਸੀਗਾ ਜੀ।
ਅੱਛਾ, ਇਹ ਕਦੋਂ ਹੋਇਆ ਸੀ?
ਇਹ ਹੋ ਗਿਆ ਮਹੀਨਾ ਕੁ, ਮਹੀਨੇ ਕੁ ਦੇ ਨੇੜੇ ਗੇੜੇ ਜੀ।
ਅੱਛਾ, ਇੱਕ ਮਹੀਨੇ ਪਹਿਲਾਂ ਟ੍ਰਾਂਸਪਲਾਂਟ ਹੋਇਆ। ਤੁਹਾਡਾ ਬ੍ਰਦਰ ਠੀਕ ਹੈ?
ਹਾਂ, ਬ੍ਰਦਰ ਤਾਂ ਠੀਕ ਆ ਜੀ, ਤੇ ਮਦਰ ਐਕਸਪਾਇਰ ਹੋ ਗਏ।
ਅੱਛਾ, ਹੁਣ ਤੁਹਾਡੀ ਮਦਰ ਕਿੱਥੇ?
ਤੇ ਵੀਰ ਤੁਹਾਨੂੰ ਪਤਾ ਹੈ ਤੇ ਖਰਚਾ ਕਿੰਨਾ ਆ ਜਾਂਦਾ। ਤੇ ਮੈਂ
ਕਿੰਨਾ ਖਰਚਾ ਆਇਆ ਸੀ ਤੁਹਾਡਾ ਟ੍ਰਾਂਸਪਲਾਂਟ ਤੇ?
ਸਾਡਾ ਆ ਗਿਆ ਸੀ ਵੀਰ 5 ਲੱਖ ਦੇ ਨੇੜੇ ਤੇੜ।
ਅੱਛਾ, ਇਹ ਕਿੱਥੋਂ ਹੋਇਆ ਸੀਗਾ ਟ੍ਰਾਂਸਪਲਾਂਟ ਤੁਹਾਡਾ, ਕਿਹੜੇ ਡਾਕਟਰ ਨੇ ਕੀਤਾ ਸੀ?
ਤੇ ਡਾਕਟਰ ਦਾ ਹੁਣ ਮੈਨੂੰ ਨਾਮ ਨਹੀਂ ਯਾਦ ਵੀਰ, ਤੇ ਮੈਂ ਤੁਹਾਨੂੰ ਜਾਂ ਤਾਂ ਉਹਦਾ ਮੈਂ ਨਾਮ ਪਤਾ ਕਰਕੇ ਤੁਹਾਨੂੰ ਮੈਂ ਦੱਸ ਦੂੰਗਾ।
ਤੁਸੀਂ ਕਦੋਂ ਗਏ ਸੀਗੇ ਕਿਡਨੀ ਦਾ ਲਿਖਵਾਉਣ ਪੀਜੀਆਈ ਆਪਣੇ ਕਿ ਟ੍ਰਾਂਸਪਲਾਂਟ ਕਰਨਾ ਹੈ?
ਵੀਰੇ ਸਾਲ ਹੋ ਗਿਆ ਸੀਗਾ, ਪਹਿਲਾਂ ਡਾਇਲਸਿਸ ਚੱਲਦੇ ਪਏ ਸੀਗੇ ਇਹਨਾਂ ਦੇ।
ਅੱਛਾ,
ਤੇ ਪਹਿਲਾਂ ਡਾਕਟਰ ਸਾਨੂੰ ਐਂ ਕਹੀ ਗਏ ਵੀ ਚਲੋ ਅਸੀਂ ਮਤਲਬ ਕਿ ਕੋਈ ਉਹ ਐਕਸੀਡੈਂਟ ਕੇਸ ਆ ਗਿਆ ਤਾਂ ਤੁਹਾਨੂੰ ਅਸੀਂ ਉਹਨਾਂ ਦੀ ਕਿਡਨੀ ਦਵਾ ਦਾਂਗੇ, ਹਨਾ।
ਤੁਹਾਡੇ ਬ੍ਰਦਰ ਦਾ ਕੀ ਨਾਮ ਹੈ?
ਕੁਲਜੀਤ ਸਿੰਘ।
ਅੱਛਾ, ਤੇ
ਤੇ ਉਹ ਪਹਿਲਾਂ ਡਾਕਟਰ ਸਾਨੂੰ ਐਂ ਕਹੀ ਗਏ, ਤੇ ਫਿਰ ਅਸੀਂ ਆਖਿਆ ਵੀ ਚਲੋ ਹਨਾ, ਵੀ ਚਲੋ ਨਹੀਂ ਬਣੀ ਗੱਲ ਕਿਤੇ।
ਨਹੀਂ, ਕ੍ਰੀਟੀਨਾਈਨ ਕਿੰਨਾ ਰਹਿੰਦਾ ਸੀਗਾ ਤੁਹਾਡੀ ਮਦਰ ਦਾ?
ਮਤਲਬ ਮੀਨਸ
ਕ੍ਰੀਟੀਨਾਈਨ ਹੁੰਦਾ ਨਾ ਪੇਸ਼ੈਂਟ ਦਾ ਟੈਸਟ ਹੁੰਦੇ ਨੇ, ਕ੍ਰੀਟੀਨਾਈਨ ਕਿੰਨਾ ਰਹਿੰਦਾ ਸੀਗਾ ਤੁਹਾਡਾ ਮਦਰ ਦਾ?
ਮੈਨੂੰ ਇਹ ਇਸ ਬਾਰੇ ਵੀ ਨੌਲੇਜ ਨਹੀਂ ਮੈਨੂੰ ਕਿ ਵੀ ਕੀ
ਅੱਛਾ, ਇਹਦੀ ਡਿਟੇਲ ਕਿਹਨੂੰ ਪਤਾ ਸਾਰੀ?
ਡਿਟੇਲ ਤਾਂ ਮੇਰੇ ਕੋਲ ਹੀ ਹੈ, ਫਾਈਲ ਤਾਂ ਉੱਥੇ ਪਈ ਹੈ ਸਾਡੇ ਕੋਲ ਹੀ ਹੈ ਸਾਰਾ ਕੁਝ ਵੀਰ।
ਅੱਛਾ, ਐਕਸਪਾਇਰ ਕਿੱਦਾਂ ਹੋਏ ਹੁਣ ਮਦਰ ਤੁਹਾਡੇ?
ਅਟੈਕ ਆ ਗਿਆ ਵੀਰ ਉਹਨਾਂ ਨੂੰ।
ਕਦੋਂ ਹੋਇਆ ਅਟੈਕ?
ਅਟੈਕ ਕੱਲ ਹੋਇਆ ਵੀਰ।
ਅੱਛਾ, ਸੰਸਕਾਰ ਹੋ ਗਿਆ ਉਹਨਾਂ ਦਾ?
ਸੰਸਕਾਰ ਵੀਰੇ ਯਾਰ ਅਸੀਂ ਅੱਜ ਮਸਾਂ ਮੁਸ਼ਕਲ ਨਾਲ ਕੀਤਾ। ਸੰਸਕਾਰ ਵਾਸਤੇ ਅਸੀਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ।
ਅੱਛਾ।
ਤੁਹਾਨੂੰ ਉਹ ਸ਼ਰਮ ਦੇ ਮਾਰਿਆਂ ਨੇ ਭਰਾਵਾ ਅੱਜ ਤੱਕ ਨਾ ਤਾਂ ਕਿਸੇ ਤੋਂ ਸੇਵਾ ਹੱਥ ਅੱਡਿਆ ਕਿਸੇ ਅੱਗੇ, ਜਿਹੜਾ ਕੁਛ ਵੀ ਸੀਗਾ ਆਪਦੇ ਘਰੋਂ ਵੇਚ ਵੱਟ ਕੇ ਕਿਵੇਂ ਨਾ ਕਿਵੇਂ ਇਲਾਜ ਕਰਵਾਇਆ।
ਅੱਛਾ।
ਪਰ ਯਾਰ ਹੱਥ ਸਾਡੇ ਅੱਜ ਖੜੇ ਹੋ ਗਏ ਸੀਗੇ।
ਅੱਛਾ।
ਉਹ Facebook ਤੇ ਸੁੱਖੀ ਸੁਖਵਿੰਦਰ ਭੈਣ ਸੀਗੀ, ਤੇ ਭੈਣ ਨੂੰ ਅੱਜ ਮੈਂ ਨਾ ਸਾਡਾ ਕਹਿਣ ਨੂੰ ਜੀ ਨਹੀਂ ਕਰਦਾ ਪਿਆ ਸੀ, ਪਤਾ ਨਹੀਂ ਮੇਰੇ ਕਿਹੜੇ ਮੂੰਹ ਨਾਲ ਮੈਂ ਉਹਨਾਂ ਤੋਂ ਕਿਹਾ ਵੀ ਹੈਲਪ ਮੰਗੀ ਕਿ ਭੈਣੇ ਵੀ ਸੰਸਕਾਰ ਕਰਨਾ, ਸੰਸਕਾਰ ਕਰਨ ਨੂੰ ਵੀ ਪੈਸੇ ਹੈ ਨਹੀਂ।
ਅੱਛਾ। ਅੱਛਾ। ਅੱਛਾ, ਹੁਣ ਹੋ ਗਿਆ ਸੰਸਕਾਰ?
ਸੰਸਕਾਰ ਤਾਂ ਵੀਰ ਜੀ ਕਰਤਾ ਤੇ ਪਰ ਉਹਨਾਂ ਦੇ ਪੈਸੇ ਦੇਣੇ ਆ ਅਸੀਂ ਉਹਨਾਂ ਨੂੰ। ਮੈਂ ਕਿਹਾ ਚੱਲ ਮੈਂ ਉਹਨਾਂ ਦਾ ਵੀਰ ਅਸੀਂ ਉਹਨਾਂ ਨੇ 6500 ਮੰਗਿਆ ਸੀਗਾ ਜੋ ਲੱਕੜਾਂ ਵਾਲੇ ਨੇ।
ਕਿੰਨੇ ਪੈਸੇ ਦੇਣੇ ਆ? ਅੱਛਾ।
ਤੇ ਉਹ ਕਹਿੰਦਾ, ਉਹਨੂੰ ਮੈਂ ਸਾਰੀ ਗੱਲ ਦੱਸੀ, ਉਹ ਕਹਿੰਦਾ ਵੀਰ ਯਾਰ ਮੈਨੂੰ ਤੁਸੀਂ 4000 ਦੇ ਦਿਓ। ਮੈਂ ਕਿਹਾ ਵੀਰ 4000 ਵੀ ਹੈ ਨਹੀਂ ਮੇਰੇ ਕੋਲੇ। ਮੈਂ ਕਿਹਾ ਵੀਰੇ ਮੈਂ ਆਪਦਾ ਫੋਨ ਵੇਚ ਦੂੰਗਾ, ਮੈਨੂੰ 2 ਦਿਨ ਚਲਾ ਲੈਣ ਦੇ, ਤੇ 2 ਦਿਨਾਂ ਬਾਅਦ ਮੈਂ ਕਿਹਾ ਮੈਂ ਤੈਨੂੰ ਪੈਸੇ ਦੇ
ਅੱਛਾ। ਅੱਛਾ। ਮੈਨੂੰ ਭੇਜੋ, ਮੈਨੂੰ ਕੋਈ ਨੰਬਰ ਭੇਜੋ ਉਹਨਾਂ ਦਾ, ਮੈਂ ਉਹਨਾਂ ਨੂੰ ਪੇਟੀਐਮ ਪਾ ਦਿੰਦਾ ਪੈਸੇ ਹੁਣੀ।
ਵੀਰੇ ਮੈਂ ਭੇਜ ਦਿੰਦਾ ਉਹਨਾਂ ਦਾ ਨੰਬਰ, ਮੈਂ ਲੈ ਕੇ ਮੈਂ ਤੁਹਾਨੂੰ ਭੇਜ ਰਿਹਾ, ਇਸੇ ਨੰਬਰ ਤੇ ਕਾਲ ਕਰਾਂ ਵੀਰੇ?
ਹਾਂ, ਨਹੀਂ, ਤੁਹਾਡਾ ਐਡਰੈਸ ਕੀ ਹੈ? ਮੈਂ ਤੁਹਾਡੇ ਘਰ ਵੀ ਆਉਣਾ। ਕਿੱਥੇ ਰਹਿੰਦੇ ਤੁਸੀਂ?
ਮੈਂ ਤੁਹਾਨੂੰ ਆਪਦਾ ਕੋਟਕਪੂਰੇ ਆਪਣਾ ਕੋਠੇ ਧਾਲੀਵਾਲ ਦੁਆਰਾ ਰੋਡ ਜੀ,
ਕਿੱਥੇ ਕਰਕੇ ਪ੍ਰੋਪਰ ਐਡਰੈਸ ਕੀ ਹੈ ਕੋਟਕਪੂਰੇ ਦੇ ਕੋਲ?
ਕੋਟਕਪੂਰੇ ਵੀਰੇ ਆ ਰੋਡ ਆ ਇਹ ਜਾਂਦਾ ਪਿਆ ਦੁਆਰਿਆਂ ਤੇ ਜਲਾਲਿਆ ਰੋਡ, ਆਪਾਂ ਜਿੱਥੇ ਆਪਾਂ ਮੁਕਤਸਰ ਨੂੰ ਨਹੀਂ ਉਤਰਦੇ ਗੇ, ਕੋਟਕਪੂਰਾ ਪੁਲ ਫਲਾਈਓਵਰ।
ਅੱਛਾ। ਹਾਂ ਹਾਂ। ਤੁਸੀਂ ਕਿੱਥੇ ਹੋ ਹੁਣ?
ਵੀਰੇ ਅਸੀਂ ਫਰੀਦਕੋਟ ਆਇਆ ਹੋਇਆ ਵੀਰੇ ਅਸੀਂ।
ਨਹੀਂ, ਸੰਸਕਾਰ ਕਿੱਥੇ ਕੀਤਾ ਤੁਸੀਂ?
ਸੰਸਕਾਰ 12 ਕੁ ਵਜੇ ਕਰਤਾ। ਮੇਰਾ ਬ੍ਰਦਰ ਵੀ ਮੈਡੀਸਨ ਲੈਣੀ ਸੀ ਨਾ ਉਹਨਾਂ ਦੀ ਅਸੀਂ ਹੁਣ, ਤੇ ਮੈਂ ਫਰੀਦਕੋਟ ਮੈਡੀਕਲ ਆਇਆ ਵਾਂ, ਭਾਵੇਂ ਤੁਹਾਨੂੰ Live ਲੋਕੇਸ਼ਨ ਸੈਂਡ ਕਰ ਦਿੰਦਾ ਮੈਂ।
ਅੱਛਾ। ਤੁਸੀਂ ਫਰੀਦਕੋਟ ਮੈਡੀਕਲ ਹੋ ਇਸ ਟਾਈਮ?
ਮੈਡੀਕਲ ਤੋਂ ਬਾਹਰ ਨਿਕਲਿਆ ਆ, ਜਾਣੀ ਕਿ ਨਹਿਰਾਂ ਦੇ ਕੋਲੇ ਜੇ ਆ।
ਇੱਕ ਮਿੰਟ, ਉੱਥੇ ਦਵਾਈ ਲੈ ਲਈ?
ਹਾਂ, ਦਵਾਈ ਲੈ ਲਈ ਵੀਰੇ।
ਦਵਾਈ ਕਿੰਨੇ ਦੀ ਆਈ?
ਦਵਾਈ ਵੀਰੇ ਸਾਡਾ ਰਿਸ਼ਤੇਦਾਰ ਸੀਗਾ, ਉਹਨੇ ਵਿਚਾਰੇ ਨੇ ਦਵਾ ਕੇ ਦਿੱਤੀ ਯਾਰ, 1300-1400 ਰੁਪਏ ਦੀ ਆਈ।
ਕਿੰਨੇ ਦੀ? ਅੱਛਾ, ਮੈਨੂੰ ਦੱਸ ਦਿੰਦੇ, ਦਵਾਈ ਮੈਂ ਲੈ ਦਿੰਦਾ ਤੁਹਾਨੂੰ ਉੱਥੋਂ ਫਰੀਦਕੋਟ ਮੈਡੀਕਲ ਤੋਂ ਫ੍ਰੀ ਹੋਣੀ।
ਵੀਰੇ ਯਾਰ ਅਨਮੋਲ ਵੀਰ ਜੀ ਪਤਾ ਕੀ ਗੱਲ ਆ, ਮੈਂ ਵੀ ਪੜ੍ਹਿਆ ਲਿਖਿਆ, ਸਾਨੂੰ ਨਾ ਸਹੁੰ ਲੱਗੇ ਕਿਸੇ ਤੋਂ ਆਏ ਕਹਿੰਦੇ ਨੂੰ ਨਾ ਵੀ ਹੈਲਪ ਮੰਗਣ, ਮੈਂ ਨਾ ਸ਼ਰਮ ਆਉਂਦੀ, ਜੀ ਕਰਦੇ ਸਾਡੀ ਧੌਣ ਵੱਢੀ ਜਾਵੇ, ਪਰ ਯਾਰ ਆਏ ਹੱਥ ਅੱਡਣਾ ਬਹੁਤ ਔਖਾ ਲੱਗਦਾ ਯਾਰ ਜ਼ਿੰਦਗੀ 'ਚ।
ਹੂੰ ਹੂੰ
ਆਹ ਜਿਹੜਾ ਹੋਇਆ ਨਾ ਮੈਨੂੰ ਹੀ ਪਤਾ, ਮੇਰਾ ਵਾਹਿਗੁਰੂ ਜਾਣਦਾ ਵੀ ਕੀ ਬੀਤੀ ਹੈ ਮੇਰੇ ਤੇ ਤੇ ਕੀ ਹੋਇਆ ਕੀ ਨਹੀਂ।
ਹੂੰ।
ਬਸ ਮੈਂ ਬਿਆਨ ਨਹੀਂ ਕਰ ਸਕਦਾ ਗਾ।
ਤੁਸੀਂ ਘਰ ਕਿੰਨੀ ਦੇਰ ਤੱਕ ਪਹੁੰਚਣਾ ਆਪਣੇ?
ਘਰ ਵੀਰ ਮੈਨੂੰ ਲੱਗ ਜੂਗਾ ਟਾਈਮ ਵੀਰ,
ਕਿੰਨਾ ਕੁ?
ਅੱਧਾ ਕੁ ਘੰਟਾ, ਘੰਟਾ।
ਮੈਂ ਘੰਟੇ 'ਚ ਤੁਹਾਡੇ ਘਰ ਪਹੁੰਚ ਰਿਹਾ, ਮੈਨੂੰ ਪ੍ਰੋਪਰ ਐਡਰੈਸ ਭੇਜਿਓ।
ਠੀਕ ਹੈ ਵੀਰੇ,
ਮੈਨੂੰ ਹੁਣੀ ਭੇਜਿਓ ਬ੍ਰਦਰ, ਮੈਂ ਵੇਟ ਕਰ ਰਿਹਾ, ਮੈਂ ਫਿਰ ਚੱਲਣਾ ਇੱਥੋਂ।
ਠੀਕ ਹੈ ਵੀਰੇ,
ਮੈਨੂੰ ਤੁਸੀਂ ਆਪਣੀ Live ਲੋਕੇਸ਼ਨ ਤਦ ਤੱਕ ਹੁਣੀ Whatsapp ਕਰ ਦਿਓ।
ਠੀਕ ਹੈ ਵੀਰੇ।
ਤੇ ਚਾਹ ਹੁਣੀ ਭੇਜ ਦੋਗੇ ਨਾ?
ਹਾਂ, ਹੁਣੇ ਭੇਜਣਾ ਵੀਰੇ।
ਭੇਜਿਓ ਭੇਜਿਓ, ਮੈਂ ਵੇਟ ਕਰ ਰਿਹਾ।
4:04 ਹੋਏ ਨੇ ਮੇਰੇ ਕੋਲ, 4:14 ਤੇ ਮੈਂ ਦੁਬਾਰਾ ਤੁਹਾਡੇ ਨਾਲ ਵੀਡੀਓ ਬਣਾਉਂਗਾ। ਇਹ ਬੰਦਾ ਮੈਨੂੰ Live ਲੋਕੇਸ਼ਨ ਨਹੀਂ ਭੇਜੇਗਾ, ਝੂਠ ਬੋਲ ਰਿਹਾ ਹੈ ਕਿ ਇਹ ਫਰੀਦਕੋਟ ਹੈ, ਕਿ ਇਹਦੀ ਮਦਰ ਐਕਸਪਾਇਰ ਹੋ ਗਏ। ਮੈਂ ਇਸ ਵੀਡੀਓ ਦੇ ਵਿੱਚ ਹੀ ਸਾਰਾ ਖੁਲਾਸਾ ਕਰਕੇ ਤੁਹਾਨੂੰ ਦੱਸੂਗਾ ਕਿ ਕਿੰਨੀ ਸਫਾਈ ਨਾਲ ਇਹ ਬੰਦਾ ਝੂਠ ਬੋਲ ਰਿਹਾ ਔਰ ਇਹ ਮੈਂ ਸਾਰਾ ਕੁਝ ਤੁਹਾਨੂੰ ਹੁਣੀ ਦਿਖਾਊਂਗਾ। ਇਹ ਦੁਨੀਆ 'ਚ ਬਹੁਤ ਕੁਝ ਹੁੰਦਾ ਹੈ। ਕਿਸੇ ਨੂੰ ਵੀ ਪੈਸੇ ਤਰਸ ਦੇ ਆਧਾਰ 'ਤੇ ਉਹਦੇ ਰੋਣਾ ਦੇਖ ਕੇ, ਉਹਦਾ ਸੁਣ ਕੇ ਨਾ ਪਾਓ, ਸਾਨੂੰ ਵੈਰੀਫਿਕੇਸ਼ਨ ਲਈ ਰੱਖ ਲਓ। ਪੂਰੇ ਪੰਜਾਬ ਦੇ 12,500 ਪਿੰਡਾਂ 'ਚ ਕਿਸੇ ਵੀ ਮਰੀਜ਼ ਦੀ ਕੋਈ ਵੈਰੀਫਿਕੇਸ਼ਨ ਸਾਡੇ ਕੋਲ ਚਾਹੁੰਦੇ ਹੋ, ਫ੍ਰੀ ਲੈ ਲਓ। ਸਾਨੂੰ ਨੰਬਰ ਭੇਜੋ ਜਾਂ ਉਸ ਬੰਦੇ ਨੂੰ ਕਹੋ ਮੈਨੂੰ ਮਿਲ ਲਵੇ। ਮਿਲਣ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੂੰਗਾ ਕਿ ਉਹ ਲੋੜਵੰਦ ਹੈ ਕਿ ਨਹੀਂ ਜਾਂ ਕਿੰਨਾ ਕੁ ਲੋੜਵੰਦ ਹੈ। ਕਈ ਵਾਰ ਕੋਈ ਬੰਦਾ NRI ਨੂੰ ਫੋਨ ਕਰਕੇ ਕਹਿੰਦਾ ਕਿ ਮੇਰੇ ਕੋਲ ਤਾਂ ਭਾਈ ਲੱਖ ਰੁਪਇਆ ਮੰਗਿਆ ਡਾਕਟਰ ਨੇ, ਪਰ ਡਾਕਟਰ ਨੇ ਮੰਗਿਆ ਹੁੰਦਾ ਸਿਰਫ 10,000, ਜਾਂ ਕਈ ਵਾਰੀ ਉਹਦਾ ਇਲਾਜ ਹੀ 10,000 ਦਾ ਹੁੰਦਾ, ਪਰ ਉਹ ਕਿਸੇ ਦੇਸੀ ਡਾਕਟਰ ਕੋਲ ਜਾ ਕੇ ਜਾਂ ਕਿਸੇ ਗਲਤ ਡਾਕਟਰ ਕੋਲ ਜਾ ਕੇ ਉਹ ਇਲਾਜ ਲੱਖਾਂ 'ਚ ਕਰਾਉਣ ਦੀ ਕੋਸ਼ਿਸ਼ ਕਰਦਾ ਔਰ ਉਹ ਫਸ ਜਾਂਦਾ। ਸਾਡਾ ਤਜਰਬਾ ਇਸਤੇਮਾਲ ਕਰੋ, ਉਹਨੂੰ ਯੂਜ਼ ਕਰੋ ਤੇ ਸਹੀ ਵਰਤੋਂ ਕਰੋ। ਮੈਂ ਫਿਰ 4:10 ਤੇ 15 ਤੇ ਤੁਹਾਡੇ ਨਾਲ ਗੱਲਬਾਤ ਕਰੂੰਗਾ। Live ਲੋਕੇਸ਼ਨ ਦੀ ਮੈਂ ਇਹਦੀ ਵੇਟ ਕਰ ਰਿਹਾ, ਮੈਨੂੰ ਇਹ Live ਲੋਕੇਸ਼ਨ ਨਹੀਂ ਭੇਜੇਗਾ। ਜੇ ਜਿੱਦਾਂ ਹੀ ਇਹ 4:05 ਹੋਏ ਨੇ, 4:15 ਤੇ ਮੈਂ ਫਿਰ ਵੀਡੀਓ ਬਣਾਉਣੀ ਸ਼ੁਰੂ ਕਰੂੰਗਾ। ਹੁਣ ਮੈਂ ਬੰਦ ਕਰ ਰਿਹਾ ਤੇ ਤੁਹਾਨੂੰ ਮੈਂ Whatsapp ਦਿਖਾਊਂਗਾ ਆਪਣੇ, ਮੈਨੂੰ Live ਲੋਕੇਸ਼ਨ ਨਹੀਂ ਭੇਜੀ, ਮੈਂ ਫਿਰ ਫੋਨ ਕਰੂੰਗਾ, ਠੀਕ ਹੈ। ਮੈਨੂੰ ਚੈਨ ਨਹੀਂ ਆ ਰਿਹਾ। 4:12 ਹੋ ਗਏ ਨੇ, 4:05 ਤੇ ਮੈਂ ਉਹਨੂੰ ਕਿਹਾ ਸੀ ਲੋਕੇਸ਼ਨ ਭੇਜ ਦੇ, 4:12 ਹੋ ਗਏ ਨੇ, ਹੁਣ ਤੱਕ ਉਹਦੀ ਲੋਕੇਸ਼ਨ ਨਹੀਂ ਆਈ। ਤੁਹਾਨੂੰ ਪਤਾ ਉਹ NRI ਭੈਣ ਨੂੰ ਫੋਨ ਕਰਕੇ ਕਹਿ ਰਿਹਾ ਕਿ ਮੈਂ ਸੰਸਕਾਰ ਵਾਲੀ ਜਗ੍ਹਾ ਤੇ ਸ਼ਮਸ਼ਾਨ ਘਾਟ ਖੜਾ, ਤੇ ਮੈਨੂੰ ਫੋਨ ਆ ਗਿਆ, ਮੈਂ ਪਹਿਲਾਂ ਗੱਲ ਕਰ। ਹਾਂਜੀ ਬਾਈ ਜੀ।
ਹੈਲੋ।
ਹਾਂਜੀ ਹਾਂਜੀ ਵੀਰੇ।
ਹਾਂਜੀ ਵੀਰੇ। ਹਾਂਜੀ ਅਨਮੋਲ ਵੀਰੇ।
ਬ੍ਰਦਰ ਭੇਜੀ ਨਹੀਂ ਲੋਕੇਸ਼ਨ ਮੈਨੂੰ।
ਬਸ ਮੈਂ ਕਿਹਾ ਮੈਂ ਆ ਹੀ ਜਾਂਦਾ ਸੀਗਾ, ਮੈਂ ਕਿਹਾ ਮੈਂ ਤੁਹਾਨੂੰ ਰੋਡ ਤੇ ਉੱਥੇ, ਤੁਸੀਂ ਕਿੱਥੇ ਖੜੇ ਹੋ, ਮੈਂ ਉੱਥੇ ਤੁਹਾਨੂੰ ਪਿਕ ਕਰਕੇ ਘਰੇ ਲੈ ਜਾਂਦਾ।
ਨਹੀਂ, ਲੋਕੇਸ਼ਨ ਤਾਂ ਭੇਜੋ, ਮੈਂ ਤਾਂ ਸਿੱਧਾ ਪਹੁੰਚੂਗਾ ਨਾ, ਪਿਕ ਕਿਉਂ ਕਰਨਾ, ਮੈਂ ਘਰੇ ਪਹੁੰਚੂਗਾ ਜੀ, ਮੈਨੂੰ ਲੋਕੇਸ਼ਨ ਭੇਜੋ ਆਪਣੀ।
ਲੋਕੇਸ਼ਨ ਭੇਜਦਾ ਵੀਰ,
ਹਾਂਜੀ
ਭੇਜਦਾ ਵੀਰ, ਮੈਂ ਕਿਹਾ ਭੇਜਦਾ।
ਹਾਂ, ਜਲਦੀ ਭੇਜਿਓ ਬ੍ਰਦਰ, ਮੈਂ ਚੱਲਿਆ ਫਿਰ ਮੈਂ ਉਸ ਹਿਸਾਬ ਨਾਲ ਆਵਾਂ ਜੀ, ਲੇਟ ਹੋਣਾ, ਮੈਂ ਵਾਪਸ ਵੀ ਆਉਣਾ ਨਾ।
ਤੁਸੀਂ ਆਪ ਆਉਣਾ ਜਾਂ ਕੋਈ ਹੋਰ ਮੁੰਡਾ ਘੱਲਾਂ?
ਮੈਂ ਆਪ ਹੀ ਆਊਂਗਾ, ਆਪ ਹੀ ਆਊਂਗਾ, ਆਪ ਹੀ ਆਊਂਗਾ।
ਹਾਂ, ਹੋਰ ਨਾ ਕਿਸੇ ਨੂੰ ਵੀਰ, ਕਿਉਂਕਿ ਹਨਾ ਮੈਂ ਚਾਚਾ ਜੀ ਨੂੰ ਦੱਸਿਆ ਸੀਗਾ ਦੱਸਾਂ ਕਰਕੇ ਵੀ ਇਹ ਵੀਰੇ ਦਾ ਫੋਨ ਆਇਆ ਸੀਗਾ, ਤੇ ਚਾਚਾ ਜੀ ਕਹਿੰਦੇ ਵੀ ਮਤਲਬ ਕਿ ਵੀ ਆਪਾਂ ਹੈਲਪ ਲਈ ਨੀ ਗੀ ਹਨਾ, ਵੀ ਆਪਣੀ ਉਹ ਵੀਡੀਓ ਤੋਂ ਸਾਡੇ ਮਤਲਬ
ਹੈਂ ਨਹੀਂ ਨਹੀਂ, ਮੈਂ ਕੈਮਰਾ ਘਰ ਰੱਖ ਕੇ ਆਊਂਗਾ ਬ੍ਰਦਰ, ਵੀਡੀਓ ਦੀ ਟੈਨਸ਼ਨ ਨਾ ਲਓ, ਮੈਂ ਵੀਡੀਓ ਪਾਉਣ ਨਹੀਂ ਆ ਰਿਹਾ।
ਹਾਂ ਵੀ ਉਦਾਂ ਦਾ ਵੀਡੀਓ ਤੋਂ ਸਾਨੂੰ ਬਈ
ਨਾ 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 ਨਾ, ਤੁਸੀਂ ਮੈਨੂੰ Live ਲੋਕੇਸ਼ਨ ਭੇਜੋ ਆਪਣੀ।
ਹਾਂ ਵੀ ਮਤਲਬ ਕਿ ਸਾਡਾ ਸੋਸ਼ਲ ਮੀਡੀਆ ਤੇ ਹਨਾ ਵੀ ਮਤਲਬ ਕਿ ਵੀ ਬਦਨਾਮੀ ਤੋਂ ਅਸੀਂ ਡਰਦੇ ਹਾਂ।
ਉਹ ਬ੍ਰਦਰ ਨਹੀਂ, ਵੀਡੀਓ ਨਹੀਂ ਬਣੇਗੀ, ਮੈਂ ਕੋਈ ਜ਼ੁਬਾਨ ਹੈ ਮੇਰੀ, ਰਿਕਾਰਡਿੰਗ ਹੁੰਦੀ ਤੁਹਾਡੇ ਫੋਨ 'ਚ?
ਨਹੀਂ ਨਹੀਂ ਵੀਰੇ,
ਹਾਂ, ਰਿਕਾਰਡਿੰਗ ਕਰ ਲਓ, ਮੈਂ ਵੀਡੀਓ ਬਣਾਉਣ ਨਹੀਂ ਆ ਰਿਹਾ ਤੁਹਾਡੇ ਘਰੇ। ਤੁਸੀਂ ਮੈਨੂੰ Live ਲੋਕੇਸ਼ਨ ਭੇਜੋ ਆਪਣੀ, ਵੇਟ ਕਰੀ ਜਾਂਦਾ ਖੜਾ ਗੱਡੀ 'ਚ ਯਾਰ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਇਹਦੀ Live ਲੋਕੇਸ਼ਨ ਨਹੀਂ ਆਣੀ। ਇਹ ਰਾਤੀ NRI ਨੂੰ ਪਤਾ ਹੀ ਕਹਿੰਦਾ, ਕਹਿੰਦਾ ਮੈਂ ਸ਼ਮਸ਼ਾਨ ਘਾਟ ਖੜ੍ਹਾ, ਲੱਕੜਾਂ ਲੈਣੀਆਂ ਤੇ ਮੈਨੂੰ ਸੰਸਕਾਰ ਵਾਸਤੇ ਪੈਸੇ ਭੇਜ ਦਿਓ। ਉਹ ਇੰਨਾ ਬਚੋ ਚੋਰਾਂ ਤੋਂ। ਇਹ ਮੇਰਾ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ, ਇਹ ਬੰਦਾ ਭੱਜੇਗਾ ਕਿੱਥੇ ਤੱਕ ਭੱਜੇ। ਸਾਡਾ ਰੋਜ਼ ਦਾ ਹੀ ਕੰਮ ਇਹੀ ਹੈ, ਮੈਨੂੰ ਪਤਾ ਹੈ ਇੱਥੇ ਕੀ ਹੁੰਦਾ ਹੈ ਕੀ ਨਹੀਂ। ਅਸਲ ਲੋੜਵੰਦ ਹੈ ਨਾ ਜਿਹੜਾ, ਜਿਹਨੂੰ ਲੋੜ ਹੈ, ਉਹ ਸ਼ਾਮੀ 7-9 ਵਜੇ ਜਿੱਥੇ ਅਸੀਂ ਬੈਠਦੇ ਉੱਥੇ ਪਹੁੰਚ ਜਾਂਦਾ ਕਿ ਭਾਈ ਉੱਥੇ ਜਾਓ, ਗੱਲ ਕਰੋ। ਮੈਂ ਖੁਸ਼ੀ ਹੈ ਮੈਨੂੰ ਅੱਜ ਇਸ ਗੱਲ ਦੀ ਕਿ ਜਿਹੜੀ NRI ਭੈਣ ਨੇ ਮੈਨੂੰ ਫੋਨ ਕੀਤਾ, ਸਾਡੀ ਟੀਮ ਨੂੰ ਕੰਟੈਕਟ ਕੀਤਾ, ਉਹਨੇ ਪਤਾ ਕੀ ਕਿਹਾ? ਕਹਿੰਦੀ ਵੀਰੇ ਤੁਸੀਂ ਹਾਂ ਕਰੋ, ਮੈਂ ਇਹਦੇ ਖਾਤੇ 'ਚ ਹੁਣੀ ਲੱਖ ਰੁਪਏ ਪਾ ਦੂੰਗੀ। ਉਹ ਸਾਡੀ ਹਾਂ ਤੇ ਬੈਠੀ ਹੈ। ਔਰ ਰੱਬ ਕਰੇ ਮੇਰਾ ਐਂਡਲਾ ਦਿਨ ਹੋਵੇ ਜਿਸ ਦਿਨ ਅਸੀਂ ਕਿਸੇ ਦਾ ਦਾਨ ਗਲਤ ਜਗ੍ਹਾ ਲਵਾਈਏ। ਜਾਣੇ ਅਣਜਾਣੇ 'ਚ ਕਈ ਵਾਰ ਹੋ ਜਾਂਦੀ ਗਲਤੀ, ਉਹਦੀ ਗੱਲ ਨਹੀਂ, ਪਰ ਅਸੀਂ ਚਾਹੁੰਦੇ ਕਿ ਵੈਰੀਫਿਕੇਸ਼ਨ ਕਰਕੇ। ਕਈ ਵਾਰ ਲੋਕ ਸਾਨੂੰ ਕਹਿੰਦੇ ਨੇ ਯਾਰ ਇਹਨੇ ਉਹਦੀ ਹੈਲਪ ਨਹੀਂ ਕੀਤੀ, ਇਹਨੇ ਉਹਦੀ ਹੈਲਪ ਨਹੀਂ ਕੀਤੀ। ਤੁਹਾਨੂੰ ਬਿਹਾਈਂਡ ਦਾ ਕੈਮਰਾ ਸਟੋਰੀ ਪਤਾ ਕਿ ਕਿਉਂ ਨਹੀਂ ਕੀਤੀ? ਮੈਂ ਉਹਨਾਂ ਸੇਵਾਦਾਰਾਂ ਚੋਂ ਨਹੀਂ ਹੈਗਾ ਸੋਸ਼ਲ ਮੀਡੀਆ ਵਾਲੇ ਜਿਹੜੇ ਮਹੀਨੇ 'ਚ ਇੱਕ ਮਰੀਜ਼ ਲੈ ਕੇ Live ਹੋ ਜਾਂਦੇ ਨੇ ਜੀ ਸਤਿ ਸ੍ਰੀ ਅਕਾਲ। ਚਲੋ ਉਹ ਵੀ ਵਧੀਆ ਗੱਲ ਹੈ ਕਿ ਉਹ ਇੱਕ ਦੀ ਕਰ ਰਹੇ ਨੇ, ਪਰ ਉਹ ਸਾਨੂੰ ਟਾਰਗੇਟ ਨਾ ਕਰਨ, ਕਿਉਂਕਿ ਸਾਡੀ ਟੀਮ ਰੋਜ਼ 200 ਬੰਦਿਆਂ ਨੂੰ ਗਾਈਡ ਕਰਦੀ। 200 ਚੋਂ 20 ਦੀ ਵੀ ਹੈਲਪ ਹੋ ਜਾਵੇ ਬਹੁਤ ਹੈ। ਬਾਕੀ 190 ਰੌਲਾ ਪਾਈ ਜਾਂ ਸਾਡੀ ਨਹੀਂ ਹੋਈ, ਸਾਡੀ ਨਹੀਂ ਹੋਈ। ਅਸੀਂ ਤਾਂ ਯਾਰ ਇੱਕ ਯੂਥ ਇਕੱਠੀ ਹੋ ਕੇ ਕੰਮ ਕਰ ਰਹੀ ਹੈ। ਹਜੇ ਵੀ ਉਹ ਮੈਨੂੰ ਲੋਕੇਸ਼ਨ ਨਹੀਂ ਭੇਜੇਗਾ। ਦੇਖੀ, ਮੈਨੂੰ ਹਜੇ ਤੱਕ ਉਹਦੀ ਲੋਕੇਸ਼ਨ ਨਹੀਂ ਆਈ। ਮੈਂ ਉਹਨੂੰ ਕੁਐਸਚਨ ਮਾਰਕ ਭੇਜਿਆ, ਉਹ ਲੋਕੇਸ਼ਨ ਨਹੀਂ ਭੇਜੇਗਾ ਮੈਨੂੰ। ਕਿਉਂ? ਕਿਉਂਕਿ ਮਨ 'ਚ ਚੋਰ ਹੈ, ਕਿਉਂਕਿ ਇਹ ਝੂਠਾ ਹੈ। ਹਜੇ ਮੈਂ ਫਿਰ ਫੋਨ ਕਰੂੰਗਾ ਇਹਨੂੰ 10 ਮਿੰਟ ਬਾਅਦ। 4:15 ਹੋ ਗਏ, 4:25 ਤੇ ਮੈਂ ਅੱਧਾ ਘੰਟਾ ਇਹੀ ਕੰਮ ਲੱਗਿਆ ਹੋਇਆ ਕਿ ਮੈਂ ਲੋਕਾਂ ਨੂੰ ਜਾਗਰੂਕ ਕਰਾਂ ਕਿ ਇੱਦਾਂ ਦੇ ਚੋਰਾਂ ਤੋਂ ਕਿਵੇਂ ਬਚ ਕੇ ਰਹਿਣਾ। ਅਸਲ ਲੋੜਵੰਦ, ਜੇ ਕਿਸੇ ਨੂੰ ਮੈਡੀਕਲ ਰਿਲੇਟਡ ਦਿੱਕਤ ਹੈ, ਪਲੀਜ਼ ਮੈਨੂੰ ਮਿਲੋ। ਸਾਨੂੰ ਮਿਲਣ ਦਾ ਸਮਾਂ 7 ਤੋਂ 9 ਸ਼ਾਮ ਨੂੰ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਨੰਬਰ ਮੇਰਾ ਵੀਡੀਓ ਦੇ ਉੱਪਰ ਦਿੱਤਾ ਹੋਇਆ ਔਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਦੁਨੀਆ ਭਰ 'ਚ ਜਾਗਰੂਕ ਕਰੋ ਕਿ ਆਪਣਾ ਦਾਨ ਕਿਤੇ ਵੀ ਗਲਤ ਜਗ੍ਹਾ ਨਾ ਜਾਵੇ। ਬਾਕੀ ਮੈਂ 4:25 ਤੇ ਫਿਰ ਵੀਡੀਓ ਲੈ ਕੇ ਆਉਣਾ ਦੁਬਾਰਾ। 4:18 ਹੋ ਗਏ ਆ, ਇਹ ਬੰਦਾ ਫੋਨ ਨਹੀਂ ਕਰ ਰਿਹਾ ਤੇ ਨਾ ਇਹ ਮੈਨੂੰ ਲੋਕੇਸ਼ਨ ਭੇਜ ਰਿਹਾ। ਮੈਨੂੰ ਟਕਾਈ ਨਹੀਂ ਆ ਰਹੀ ਕਿਉਂਕਿ ਇਹ ਫਰਾਡ ਬੰਦਾ ਹੈ। ਇਹ ਮੈਨੂੰ ਲੋਕੇਸ਼ਨ ਨਹੀਂ ਭੇਜ ਸਕਦਾ Live, ਕਿਉਂਕਿ Live ਲੋਕੇਸ਼ਨ ਭੇਜੇਗਾ ਫਸ ਜਾਏਗਾ। ਆ ਦੇਖਿਓ ਹੁਣ ਮੈਂ ਦੁਬਾਰਾ ਫੋਨ ਕਰਦਾ ਤੁਹਾਡੇ ਮੂਹਰੇ ਕਿ ਕੀ ਕਹਾਣੀ ਹੁੰਦੀ ਹੈ ਸਾਰੀ। ਔਰ ਇੰਨਾ ਤੇਜ਼ ਹੈ ਇਹ ਬੰਦਾ, ਇੰਨੀ ਸਫਾਈ ਨਾਲ ਝੂਠ ਬੋਲ ਰਿਹਾ। ਔਰ ਮੈਂ ਜਿਸ ਹਿਸਾਬ ਨਾਲ ਇਹਨੂੰ ਫੜਿਆ ਨਾ, ਜੇ ਮੈਂ ਦੱਸਤਾ ਇਹ ਫਿਰ ਹੋਰ ਤੇਜ਼ ਹੋ ਜਾਣਗੇ। ਇਸ ਕਰਕੇ ਮੈਂ ਕੁਝ ਭੇਤ ਨਹੀਂ ਦੱਸ ਸਕਦਾ ਕਿ ਮੈਂ ਇਹਨੂੰ ਕਿਵੇਂ ਫੜਿਆ। Live ਫਿਰ ਫੋਨ ਲਾਉਂਦੇ।
ਸਤਿਨਾਮ ਸ੍ਰੀ ਵਾਹਿਗੁਰੂ,
ਬਹੁਤ ਤੇਜ਼ ਬੰਦਾ, ਇੰਨਾ ਤੇਜ਼ ਬੰਦਾ ਹੈ ਕਿ ਇਹਨੂੰ ਹੁਣੇ ਪੈ ਗਿਆ ਕਿ ਅਨਮੋਲ ਤਾਂ ਸਿੱਧਾ ਘਰ ਆਉਣ ਨੂੰ ਫਿਰਦਾ ਤੇ ਇੱਥੋਂ ਫਰੀਦਕੋਟ ਘੰਟੇ ਦੀ ਵਾਟ ਹੈ, ਮੈਂ ਚੱਲ ਵੀ ਜਾਊਂਗਾ। ਪਰ ਗੱਲ ਇਹ ਹੈ ਹੀ ਝੂਠਾ, ਕਿੱਦਾਂ ਜਾਵਾਂ ਇਹਦੇ ਘਰੇ, ਕੋਈ ਐਡਰੈਸ ਨਹੀਂ। ਹੁਣ ਮੈਂ ਇੱਕ ਦੋ ਸਵਾਲ ਪੁੱਛਣੇ ਇਹਨੂੰ ਕਿ ਇਹ ਫੋਨ 'ਚ ਹੀ ਫੜਿਆ ਜਾਏ। ਆ ਦੇਖੋ ਹੁਣ ਫੋਨ ਨਹੀਂ ਚੱਕ ਰਿਹਾ।
ਨਾਮ ਸ੍ਰੀ ਵਾਹਿਗੁਰੂ,
ਵੱਡਾ ਸਾਧ, ਦੇਖੋ ਦੇਖੋ ਕਿੰਨੀ ਮਤਲਬ ਰੱਬ ਦਾ ਨਾਮ ਦਾ ਕਿੱਦਾਂ ਯੂਜ਼ ਕਰ ਰਿਹਾ। ਤੁਸੀਂ ਦੇਖੋ ਕਿੱਦਾਂ ਭਜਨ ਲਾਇਆ ਹੋਇਆ ਸਤਨਾਮ ਸ਼੍ਰੀ ਵਾਹਿਗੁਰੂ। ਦੇਖੋ ਉਹਨਾਂ ਦੇ ਨਾਮ ਦੇ ਵੀ ਕਿੱਦਾਂ ਲੋਕ।
के थोड़ी देर बाद कोशिश करो।
ਕੱਟਤਾ।
आप जिस व्यक्ति को कॉल कर रहे हैं वह उत्तर नहीं।
ਦੇਖ ਲਓ, ਆਹ ਬੰਦੇ ਆ। ਇੰਨੀ ਕੁ ਗੱਲ ਹੈ ਬਸ। ਹੁਣ ਇਹਨੂੰ ਪਤਾ ਲੱਗਿਆ ਕਿ ਅਨਮੋਲ ਤਾਂ ਤਹਿਕੀਕਾਤ ਤੱਕ ਜਾ ਰਿਹਾ ਹਨਾ, ਤੇ ਹੁਣ ਇਹਨੇ ਫੋਨ ਨਹੀਂ ਚੱਕਣਾ। ਵੈਸੇ ਬਾਈ ਜੀ ਦੀ ਮਦਰ ਦੀ ਡੈਥ ਹੋਈ ਹੈ, ਕਰਜ਼ਾ 17-18 ਲੱਖ ਰੁਪਇਆ, ਤੇ NRIਆਂ ਨੂੰ ਫੋਨ ਕਰ ਰਿਹਾ ਹੈ। ਪਤਾ ਨਹੀਂ NRIਆਂ ਦੇ ਨੰਬਰ ਕਿੱਥੋਂ ਮਿਲ ਜਾਂਦੇ ਇਹਨਾਂ ਨੂੰ ਕਿ ਆਹ ਦਾਨੀ ਇਹਨੂੰ ਫੋਨ ਕਰ ਲੈ। ਪਰ ਮੈਂ ਫਿਰ ਇਹਨੂੰ ਵੀਡੀਓ ਕਾਲ ਕਰਨ ਦੀ ਕੋਸ਼ਿਸ਼ ਕਰਦਾ। ਓਕੇ, ਮੈਂ ਇਹਨੂੰ ਵੀਡੀਓ ਕਾਲ ਕਰਦਾ, ਠੀਕ ਹੈ। ਆ ਮੈਂ ਵੀਡੀਓ ਕਾਲ ਲਾਈ ਇਹਨੂੰ, ਵੀਡੀਓ ਕਾਲ ਦੇਖਦਾ ਚੱਕਦਾ। ਨੈੱਟ ਇਹਦਾ ਵੈਸੇ ਚੱਲ ਰਿਹਾ ਸੀ ਕਿਉਂਕਿ ਮੈਂ ਇਹਨੂੰ ਮੈਸੇਜ ਭੇਜਿਆ ਸੀਗਾ, ਤੇ ਵੀਡੀਓ ਕਾਲ 'ਚ ਵੀ ਮੈਂ ਕੋਸ਼ਿਸ਼ ਕਰਦਾ ਇਹਨੂੰ ਚੱਕਣ ਦੀ। ਵੀਡੀਓ ਕਾਲ 'ਚ ਰਿੰਗਿੰਗ ਨਹੀਂ ਜਾ ਰਿਹਾ, ਬੰਦਾ ਨੈੱਟ ਬੰਦ ਕਰ ਚੁੱਕਾ ਹੁਣ। ਫਿਰ ਮੈਂ WhatsApp ਕਾਲ ਕੋਸ਼ਿਸ਼ ਕਰਦਾ ਕਰਨ ਦੀ, ਇਹ ਬੰਦਾ ਹੁਣ ਫੋਨ ਨਹੀਂ ਚੱਕੇਗਾ ਮੇਰਾ, ਕਿਉਂਕਿ ਮੈਨੂੰ ਪਤਾ ਹੈ ਕਿਉਂਕਿ ਝੂਠਾ ਹੈ। ਸੱਚਾ ਬੰਦਾ ਹੋਵੇ ਕਹਿੰਦਾ ਬਾਈ ਜੀ ਆ ਜਾਓ, ਆ ਲਓ ਮੇਰੀ Live ਲੋਕੇਸ਼ਨ। ਮੈਂ ਤਾਂ ਰੋਜ਼ ਲੋਕੇਸ਼ਨ ਦਿੰਦਾ ਆਪਣੀ, 7 ਤੋਂ 9 ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਸੱਚਾ ਨਾ, ਮੈਂ ਕਿਹੜਾ ਉਹਨਾਂ Facebook ਵਿਦਵਾਨਾਂ ਕੋਲੋਂ ਆ ਜਿਹੜੇ ਘਰੇ ਬਹਿ ਕੇ ਵੀਡੀਓ ਪਾ ਲੀਆਂ, ਉਹ ਮਾੜਾ। ਇਹੀ ਨੇ ਪੰਜਾਬ ਦੇ ਚਹੇਤੇ, ਬਾਕੀ ਸਭ ਜਿਹੜੇ ਗਰਾਊਂਡ 'ਤੇ ਕੰਮ ਕਰ ਰਹੇ ਨੇ ਉਹ ਝੂਠੇ ਨੇ, ਇੱਕ ਇਹੀ ਸੱਚੇ ਬੰਦੇ ਨੇ। ਦੇਖੋ 18 ਲੱਖ ਰੁਪਇਆ ਬਾਈ ਜੀ ਬੰਦੇ ਤੇ ਕਰਜ਼ਾ ਹੋਵੇ, ਉਹ ਫੋਨ ਨਾ ਚੱਕੇ। ਤੇ ਦੇਖੋ ਹੁਣ ਇਹਨੂੰ ਮੈਂ ਕਿਹਾ ਕਿ ਮੈਂ ਤੇਰੇ ਘਰ ਆ ਰਿਹਾ, ਤੈਨੂੰ ਮੈਂ ਸੰਸਕਾਰ ਦੇ ਪੈਸੇ ਪਾ ਦਿੰਦਾ ਉਹਨੂੰ ਲੱਕੜਾਂ ਦੇ, ਬੰਦਾ ਫੋਨ ਨਹੀਂ ਚੱਕ ਰਿਹਾ। ਦੇਖੋ ਇੰਨੀ ਝੂਠਾਂ ਦੀ ਪੰਡ ਹੈ, ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਇਹ ਝੂਠੇ ਬੰਦੇ ਜਿਹੜੇ ਨਸ਼ੇ ਦੇ ਲਈ ਜਾਂ ਪੈਸੇ ਖਾਣ ਦੇ ਲਈ ਇੱਦਾਂ ਮਿਸਯੂਜ਼ ਕਰਦੇ ਨੇ। ਔਰ ਇਹ ਬੰਦੇ ਨੇ ਵੀਰੇ ਦਿਖਾਈਆਂ ਫੋਟੋਆਂ, ਵੀਡੀਓਜ਼, ਇਹਨੇ NRI ਵੀਰ ਨੂੰ, ਅੱਛਾ ਇਹਨੇ NRI ਬੰਦੇ ਨੂੰ, ਸਾਡੀ ਭੈਣ ਨੂੰ ਫੋਟੋਆਂ ਭੇਜੀਆਂ ਹੋਈਆਂ ਸੀਗੀਆਂ ਜੀ। ਆਹ ਦੇਖੋ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਇਹ ਫੜਿਆ ਕਿੱਦਾਂ ਗਿਆ ਉਹ ਤਾਂ ਮੈਂ ਨਹੀਂ ਦੱਸ ਸਕਦਾ, ਕਿਉਂਕਿ ਚਲੋ ਜੇ ਉਹ ਸਾਰੇ ਭੇਤ ਮੈਂ ਦੱਸਤੇ, ਇਹ ਫਿਰ ਹੋਰ ਚੁਕੰਨੇ ਹੋ ਕੇ ਮਿਲਦੇ ਨੇ ਮੈਨੂੰ ਕਿ ਜੀ ਅੱਛਾ ਜੀ ਹੁਣ ਅਸੀਂ ਆਹ ਚੀਜ਼ਾਂ ਦਾ ਧਿਆਨ ਰੱਖਾਂਗੇ, ਕਿਉਂਕਿ ਇਹ ਵੀ ਵਿਚਾਰਾ ਵੀਡੀਓ ਦੇਖ ਰਿਹਾ ਹੋਏਗਾ ਨਾ, ਹੈ ਬ੍ਰਦਰ। ਤੇ ਆਹ ਦੇਖੋ ਜੀ, ਇਹਨੇ NRI ਨੂੰ ਮੈਸੇਜ ਕੀਤੇ ਹੋਏ ਆ। ਆਹ ਦੇਖੋ ਦੀਦੀ ਜੀ, ਆਹ ਦੇਖੋ ਆਹ ਮਰੀਜ਼ ਦੀ ਫੋਟੋਆਂ, ਆਹ ਅਕਾਊਂਟ ਨੰਬਰ ਭੇਜਤਾ ਹੈ, ਆਹ ਦੇਖੋ ਆਹ ਸਾਰੀਆਂ ਫੋਟੋਆਂ, ਯੇ ਵੋ, ਫੋਨ 'ਤੇ ਫੋਨ। ਆਹ ਦੇਖੋ ਲਿਖਿਆ, ਦੀਦੀ ਜੀ ਉਹਨਾਂ ਦਾ ਫੋਨ ਆਇਆ ਨਹੀਂ, ਦੀਦੀ ਅਸੀਂ ਸ਼ਮਸ਼ਾਨ ਘਾਟ 'ਚ ਖੜ੍ਹੇ ਹਾਂ, ਲੱਕੜਾਂ ਲੈਣੀਆਂ, ਭਾਵੇਂ ਵੀਡੀਓ ਕਾਲ ਕਰਕੇ ਵੇਖ ਲਓ। ਇਹ ਇੱਦਾਂ ਦੇ ਝੂਠੇ ਇਨਸਾਨ ਨੇ। ਹੈਂ, ਰਾਤ ਦੀਆਂ ਪਾਈਆਂ ਹੋਈਆਂ ਕਿ ਮੈਂ ਸ਼ਮਸ਼ਾਨ ਘਾਟ ਖੜ੍ਹਾ, ਤੇ ਦੇਖ ਲਓ ਹੁਣ ਮੇਰਾ ਫੋਨ ਨਹੀਂ ਚੱਕ ਰਿਹਾ ਪਤੰਦਰ, ਕਿਉਂਕਿ ਇਹ ਫੜਿਆ ਗਿਆ।
ਰਾਤ ਦੀਆਂ ਪਾਈਆਂ।
ਆਹ ਦੇਖੋ, ਸੱਚਾ ਬੰਦਾ ਹੋਏਗਾ ਫੋਨ ਨਹੀਂ ਚੱਕੇਗਾ? ਦੱਸੋ,
ਸਤਿਨਾਮ ਵਾਹਿਗੁਰੂ।
ਫੋਨ ਨਹੀਂ ਚੱਕ ਰਿਹਾ। ਆ ਲਾਸਟ ਫੋਨ ਕਰੂੰਗਾ ਮੈਨੂੰ, ਕਿਉਂਕਿ ਮੈਨੂੰ ਤਾਂ ਪਤਾ ਹੈ ਫਰਾਡ, ਮੈਂ ਤੁਹਾਨੂੰ ਦੱਸ ਰਿਹਾ ਕਿ ਦੁਨੀਆ ਕਿੰਨੀ ਤੇਜ਼ ਹੈ, ਕਿਸ ਹਿਸਾਬ ਨਾਲ ਬੇਵਕੂਫ ਬਣਾਉਂਦੀ ਹੈ ਕਿ ਮੈਂ ਮਰ ਗਿਆ, ਮੇਰੀ ਮਾਂ ਮਰ ਗਈ, ਮੇਰੀ ਭਰਾ ਮਰ ਗਿਆ, ਮੈਂ ਕਰਜ਼ੇ 'ਚ ਡੁੱਬ ਗਿਆ। ਆਹ ਦੇਖੋ ਫੋਨ ਨਹੀਂ ਚੱਕ ਰਿਹਾ ਹੁਣ, ਦੇਖਿਆ।
ਸਤਿਨਾਮ।
ਇਹ ਚੀਜ਼ਾਂ ਤੋਂ ਬਚ ਕੇ ਰਹੋ, ਲੋਕਾਂ ਤੋਂ ਬਚ ਕੇ ਰਹੋ, ਲੋਕ ਚੋਰਾਂ ਤੋਂ ਬਚ ਕੇ ਰਹੋ, ਪੈਸੇ ਖਾਣ ਵਾਲੇ ਨੇ। ਜੇ ਸੱਚੀ ਜੇ ਕੋਈ ਲੋੜਵੰਦ ਹੈ ਨਾ ਮਰੀਜ਼, ਦਵਾਈਆਂ, ਇਲਾਜ, ਪਲੀਜ਼ ਮੈਨੂੰ ਮਿਲ ਲਓ। ਮੇਰੀ NRIਆਂ ਨੂੰ ਬੇਨਤੀ ਕਿ ਤੁਹਾਨੂੰ ਘਰੇ ਬੈਠੇ ਮੂਰਖ ਬਣਾਉਂਦੇ ਨੇ ਲੋਕ, ਕਿਸੇ ਦੀ ਗੱਲਾਂ 'ਚ ਨਾ ਆਓ। ਪੈਸਾ ਸਭ ਤੋਂ ਵੱਡਾ ਅੱਜ ਕੱਲ੍ਹ ਰੱਬ ਬਣ ਚੁੱਕਾ ਲੋਕਾਂ ਲਈ। ਲੋਕਾਂ ਨੂੰ ਡਰ ਹੀ ਹੈ ਨਹੀਂ ਰੱਬ ਦਾ ਕਿ ਭਾਈ ਰੱਬ ਦੇਖ ਰਿਹਾ, ਕੋਈ ਮਾੜੇ ਕਰਮ ਹੈ, ਕੋਈ ਬੇਵਕੂਫ ਬਣਾ ਰਿਹਾ, ਕਿਸੇ ਦੀ ਮਿਹਨਤ ਦੀ ਕਮਾਈ ਖਾ ਰਿਹਾ। ਕੀੜੇ ਪੈਂਦੇ ਨੇ ਜਿਹੜੇ ਲੋਕ ਦਾਨ ਖਾਂਦੇ ਨੇ ਜਾਂ ਕਿਸੇ ਦਾ ਹੱਕ ਖਾਂਦੇ ਨੇ।
ਸਭ ਤੋਂ ਵੱਡਾ ਦੁਨੀਆ ਤੇ ਜ਼ੁਲਮ ਹੀ ਇਹੀ ਹੈ ਕਿ ਜੇ ਤੁਸੀਂ ਕਿਸੇ ਦੇ ਪੈਸੇ ਦੇਣੇ ਨੇ, ਤੁਹਾਡੇ ਕੋਲ ਹੈਗੇ ਨੇ, ਆਪਣੀ ਐਸ਼ੋ ਪ੍ਰਸਤੀ ਛੱਡ ਕੇ ਆਪਣੀ ਰੋਟੀ 3 ਟਾਈਮ ਤੋਂ 2 ਟਾਈਮ ਤੇ ਕਰ ਲਓ, ਪਰ ਜੇ ਕਿਸੇ ਦਾ ਕਰਜ਼ਾ ਦੇਣਾ ਤਾਂ ਦਿਓ। ਆ ਜਿਹੜੇ ਜੂਏ 'ਚ ਪੈਸੇ ਹਾਰ ਕੇ ਜਾਂ ਜੂਏ 'ਚ ਲੋਕਾਂ ਦੇ ਪੈਸੇ ਨਹੀਂ ਨਾ ਦਿੰਦੇ, ਬੜੀਆਂ ਬਦਦੁਆਵਾਂ ਨੇ। ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਨਾ ਇੱਕ ਬੰਦੇ ਨੇ ਮੈਨੂੰ ਕਿਹਾ, ਉਹਨੇ ਲੋਕਾਂ ਦੇ ਪੈਸੇ ਦੇਣੇ ਸੀ ਬਹੁਤ ਜ਼ਿਆਦਾ, ਤੇ ਸਾਡਾ ਵੀ ਉਹਦੇ ਨਾਲ ਕੋਈ ਪੈਸੇ ਦਾ ਲੈਣ ਦੇਣ ਸੀਗਾ। ਮੈਨੂੰ ਕਹਿੰਦਾ ਮੈਂ ਅਨਮੋਲ ਤੇਰੇ ਪੈਸੇ ਦੇ ਦੂੰਗਾ ਤੇ ਹੋਰ ਕਿਸੇ ਦੇ ਦੇਣ ਨੂੰ ਨਹੀਂ ਹੈਗੇ। ਮੈਂ ਕਿਹਾ ਚਲੋ ਮਹਾਰਾਜ ਦੇਖੇਗਾ ਹਨਾ, ਤੂੰ ਪੈਸੇ ਦੇ, ਕੋਈ ਫੋਨ ਲੈਣਾ ਸੀਗਾ ਉਹਦੇ ਕੋਲ, ਕੋਈ ਇੱਦਾਂ ਦਾ ਚੱਕਰ ਸੀਗਾ। ਮੈਨੂੰ ਕਹਿੰਦਾ ਮੈਂ ਲੱਖ ਰੁਪਏ ਸੇਵਾ ਭੇਜਣੀ ਤੈਨੂੰ। ਮੈਂ ਕਿਹਾ ਹੱਥ ਜੁੜੇ ਨਾ ਭੇਜੀ। ਲੱਖ ਰੁਪਏ ਸਾਨੂੰ ਭੇਜਣ ਦੀ ਬਜਾਏ, ਉਹ ਮਰੀਜ਼ਾਂ ਨੂੰ ਭੇਜਣ ਦੀ ਬਜਾਏ, ਜਿਹਦਾ ਕਰਜ਼ਾ ਦੇਣਾ ਨਾ ਸ਼ਹਿਰ 'ਚ, 10-10 ਹਜ਼ਾਰ ਰੁਪਏ ਉਹਨਾਂ ਨੂੰ ਦੇ ਦੇ, ਉਹਨਾਂ ਦੀ ਮਿਹਨਤ ਦੀ ਕਮਾਈ ਹੈ। ਕਿਸੇ ਦਾ ਵੀ ਹੱਕ ਨਾ ਮਾਰੋ। ਜਿਹਦੇ ਪੈਸੇ ਦੇਣ ਵਾਲੇ ਨੇ ਹੱਥ ਜੋੜ ਕੇ ਉਹਨੂੰ ਜਿੰਨੇ ਦੇ ਸਕਦੇ ਹੋ, ਜੇ ਤੁਹਾਡੇ ਕੋਲ ਹੈਗੇ ਨੇ 4 ਪੈਸੇ, ਥੋੜ੍ਹੇ ਜਿਹੇ ਆਪਣੀ ਰੋਟੀ ਵਾਸਤੇ ਰੱਖੋ, ਥੋੜ੍ਹੇ ਜਿਹੇ ਦੇ ਦਿਓ। ਤੁਸੀਂ ਆਪਣੀ ਐਸ਼ ਪੂਰੀ ਕਰ ਰਹੇ ਹੋ ਤੇ ਲੋਕਾਂ ਨੂੰ ਲੋਕਾਂ ਦੇ ਕਰਜ਼ੇ ਨਹੀਂ ਦੇ ਰਹੇ, ਪੈਸੇ ਨਹੀਂ ਦੇ ਰਹੇ, ਤਾਂ ਫਿਰ ਮਾੜੀ ਗੱਲ। ਚਲੋ ਬੈਕ ਟੂ ਟੌਪਿਕ। ਇੱਦਾਂ ਦੇ ਚੋਰਾਂ ਤੋਂ ਬਚ ਕੇ ਰਹੋ ਜਿਹੜੇ ਸਿਰਫ ਮਿਸਯੂਜ਼ ਕਰ ਰਹੇ ਨੇ ਲੋਕਾਂ ਦੀ ਇਨਸਾਨੀਅਤ ਦਾ, ਮਾਸੂਮੀਅਤ ਦਾ। ਕਿਸੇ ਵੀ ਪੰਜਾਬ 'ਚ ਮਰੀਜ਼ ਨੂੰ ਕੋਈ ਲੋੜ ਹੈ, NRIਆਂ ਨੂੰ ਬੇਨਤੀ ਹੈ, ਤੁਹਾਨੂੰ ਬਾਹਰ ਬਹਿ ਕੇ ਕੁਛ ਨਹੀਂ ਪਤਾ ਕਿ ਕੌਣ ਸਹੀ ਹੈ ਕੌਣ ਝੂਠ ਹੈ। ਮੈਨੂੰ ਵੀ ਝੂਠਾ ਹੀ ਸਮਝੋ, ਮੈਨੂੰ ਸਿਰਫ ਯੂਜ਼ ਕਰੋ ਇੱਕ ਵੈਰੀਫਿਕੇਸ਼ਨ ਦੇ ਲਈ ਕਿ ਅਨਮੋਲ ਆ ਪੇਸ਼ੈਂਟ ਹੈ, ਇਹਨੂੰ ਵੈਰੀਫਾਈ ਕਰਕੇ ਸਾਨੂੰ ਦੇ ਦੇ। ਜੇ ਉਹ ਵੈਰੀਫਾਈ ਹੋਇਆ ਤਾਂ ਅਸੀਂ ਹੈਲਪ ਸਿੱਧੀ ਕਰ ਦਾਂਗੇ, ਤੈਨੂੰ ਪੁੱਛਣ ਦੀ ਵੀ ਨਹੀਂ ਲੋੜ। ਪਰ ਜੇ ਉਹ ਨਹੀਂ ਵੈਰੀਫਾਈ ਤਾਂ ਸਾਨੂੰ ਸਟੋਰੀ ਦੱਸ ਦੇ। 90% ਬਾਹਰ ਬਹਿ ਕੇ ਤੁਹਾਨੂੰ ਬੇਵਕੂਫ ਬਣਾਇਆ ਜਾਂਦਾ ਹੈ। ਸੋਸ਼ਲ ਮੀਡੀਆ ਦੀ ਦੁਨੀਆ ਹੋਰ ਹੈ, ਅਸਲੀ ਦੁਨੀਆ ਹੋਰ ਹੈ। ਅਸਲੀ ਦੁਨੀਆ ਨੂੰ ਪਛਾਣੋ ਘਰੇ ਬਹਿ ਕੇ, ਕਿਉਂਕਿ ਮੈਂ ਕਦੀ ਵੀ ਵੀਡੀਓ 'ਚ ਨਹੀਂ ਕਹਿੰਦਾ ਕਿ ਮੇਰੇ 'ਤੇ ਵਿਸ਼ਵਾਸ ਕਰੋ, ਮੇਰੇ 'ਤੇ ਇਤਬਾਰ ਕਰੋ। ਨੋ, ਮੇਰੇ 'ਤੇ ਵਿਸ਼ਵਾਸ ਨਾ ਕਰੋ, ਮੇਰੇ 'ਤੇ ਇਤਬਾਰ ਨਾ ਕਰੋ, ਕੰਮ 'ਤੇ ਦੇਖੋ ਆ ਕੇ। ਕਿਸੇ ਨੂੰ ਭੇਜੋ, ਕਿਸੇ ਨੂੰ 500 ਰੁਪਏ ਦਿਹਾੜੀ ਦੇ ਕੇ ਭੇਜ ਦਿਓ, ਆਲਾ 500 ਰੁਪਏ ਦਿਹਾੜੀ, ਜਾਂ ਅਨਮੋਲ ਦੀ ਜਗ੍ਹਾ 'ਤੇ ਬਹਿ ਕੇ ਦੇਖ ਕੇ ਆ ਕਿ ਉਹ ਕੀ ਕਰਦਾ, ਕਿਵੇਂ ਕਰਦਾ, ਕਿੱਦਾਂ ਸਿਸਟਮ ਚੱਲਦਾ, ਉਹਨੂੰ ਜਸੂਸੀ ਕਰਨੀ ਭੇਜ ਦਿਓ। ਜਾਂਦੇ ਜਾਂਦੇ ਇੱਕ ਵਾਰੀ ਫਿਰ ਫੋਨ ਕਰ ਲੈਂਦਾ ਇਹਨੂੰ ਮੈਂ, ਪਰ ਜਿੱਥੇ ਇਹਨੇ ਮੇਰੇ ਇੰਨੇ ਫੋਨ ਨਹੀਂ ਚੱਕੇ, ਹੁਣ ਕੀ ਚੱਕੇਗਾ? ਹੁਣ ਇਹ ਫੋਨ ਬੰਦ ਕਰੇਗਾ ਆਪਣਾ, ਬੰਦ ਕਰਤਾ। ਦੇਖੋ ਉਹਨੇ ਕੋਈ Live ਲੋਕੇਸ਼ਨ ਨਹੀਂ ਭੇਜੀ ਮੈਨੂੰ, ਫੋਨ ਬੰਦ ਕਰਤਾ ਉਹਨੇ। ਤੇ ਆਹ ਹਾਲ ਹੈ ਦੁਨੀਆ ਦਾ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ।
ਹੁਣ ਇਹ ਫੋਨ ਨਹੀਂ ਚੱਕੇਗਾ। ਕਿਉਂ? ਕਿਉਂਕਿ ਇਹਨੂੰ ਪਤਾ ਹੈ ਹੁਣ ਮੇਰੀ ਚੋਰੀ ਫੜੀ ਜਾ ਰਹੀ ਹੈ। ਇਹ ਹੁਣ ਫੋਨ ਨਹੀਂ ਚੱਕੇਗਾ, ਮੈਨੂੰ ਬਲੌਕ ਕਰ ਦੇਗਾ। ਬਲੌਕ ਕਰਤਾ ਮੇਰੇ ਹਿਸਾਬ ਨਾਲ, ਬਿਜ਼ੀ ਆ ਰਿਹਾ ਨਾ ਹੁਣ। ਬਹੁਤ ਦੁਨੀਆ ਤੇਜ਼ ਆ ਯਾਰ, ਪੈਸੇ ਦੇ ਚੱਕਰ ਦੇ ਵਿੱਚ ਕੁਛ ਵੀ ਕਰਦੀ ਹੈ। ਦੇਖੋ ਉਹਨਾਂ ਨੂੰ ਮੈਂ ਕਹਿੰਦਾ ਮੈਂ ਉਹਦੇ ਘਰ ਆ ਰਿਹਾ, ਜਦੋਂ ਕਿਸੇ ਨੂੰ ਕਹਿ ਦੋ ਨਾ ਕਿ ਮੈਂ ਉਹਦੇ ਘਰ ਆ ਰਿਹਾ, ਨਾਲ ਹੀ ਉਹਨੂੰ ਭਾਜੜਾਂ ਪੈ ਜਾਂਦੀਆਂ ਕਿ ਓਏ ਘਰ ਆ ਰਿਹਾ, ਮੈਂ ਤਾਂ ਫੜਿਆ ਜਾਊਂਗਾ। ਇਸ ਕਰਕੇ ਸਾਡੀ ਟੀਮ ਤਾਂ ਹੀ ਇਨਕੁਆਇਰੀਆਂ ਕਰਨ ਜਾਂਦੀ ਘਰੇ ਕਿ ਦੇਖ ਕੇ ਆਈਏ ਇਹਨਾਂ ਦੇ ਘਰ ਦੇ ਹਾਲਾਤ ਕੀ ਨੇ। ਆ ਬੰਦਾ ਮੇਰਾ ਫੋਨ ਨਹੀਂ ਚੱਕ ਰਿਹਾ।
ਇਹ ਇੱਦਾਂ ਦੇ ਠੱਗਾਂ ਨੇ ਨਹੀਂ ਸੁਧਰਨਾ। ਜਿਹੜੇ ਪੈਸੇ ਖਾਣ ਵਾਲੇ ਨੇ ਉਹਨਾਂ ਨੇ ਖਾਣੇ ਨੇ, ਪਰ ਜਿਹੜੇ ਖਵਾਉਣ ਵਾਲੇ ਨੇ, ਜਿਹੜੇ ਮੂਰਖ ਬਣਨ ਵਾਲੇ ਨੇ, ਸਾਡੇ ਤੁਹਾਡੇ ਵਰਗੇ ਆਮ ਲੋਕ, ਮਾਸੂਮ ਲੋਕ, ਇਹਨਾਂ ਨੂੰ ਤੇਜ਼ ਹੋਣਾ ਪੈਣਾ, ਚੰਟ ਹੋਣਾ ਪੈਣਾ ਕਿ ਅਸਲ 'ਚ ਕਿਹਨੂੰ ਲੋੜ ਆ ਉਹਨੂੰ ਹੀ ਦਈਏ। ਕਿਸੇ ਦੇ ਹੰਝੂਆਂ 'ਤੇ ਨਾ ਜਾਓ, ਕਿਸੇ ਦੀ ਸ਼ਕਲ 'ਤੇ ਨਾ ਜਾਓ, ਕਿਸੇ ਦੀ ਵੀਡੀਓ ਕਾਲ 'ਤੇ ਨਾ ਜਾਓ, ਕਿਸੇ ਦੀ ਵੀਡੀਓ 'ਤੇ ਨਾ ਜਾਓ, ਉੱਥੇ ਤੱਕ ਬੰਦਾ ਭੇਜੋ। ਜੇ ਨਹੀਂ ਭੇਜ ਸਕਦੇ ਸਾਨੂੰ ਦੱਸੋ, ਅਸੀਂ ਜਾਵਾਂਗੇ ਫ੍ਰੀ ਇਨਕੁਆਇਰੀ ਕਰਨ ਤੁਹਾਡੀ, ਤੁਹਾਡਾ ਪਿੰਡ, ਤੁਹਾਡਾ ਮਰੀਜ਼, ਅਸੀਂ ਇਨਵੈਸਟੀਗੇਸ਼ਨ ਕਰਕੇ ਦੇਵਾਂਗੇ ਕਿ ਉਹਨੂੰ ਲੋੜ ਹੈ ਕਿ ਨਹੀਂ ਹੈ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਇਓ, ਲੋਕਾਂ ਨੂੰ ਅਵੇਅਰ ਕਰਿਓ। ਧੰਨਵਾਦ।